ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਬਾਰੇ 17ਵਾਂ ਭਾਗ ਪੜ੍ਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਛੰਦਰ ਨਾਥ ਹੋਰ ਅੱਗੇ ਹੋ ਕੇ ਆਖਣ ਲੱਗਾ, ਅਸਾਂ ਗੁਰੂ ਗੋਰਖ ਕੋਲੋਂ ਜੋਰ ਲਿਆ ਹੈ, ਕੰਨੀਂ ਮੁੰਦਰਾਂ ਹਨ, ਸਿਰ ਮੁੰਨੇ ਹੋਏ ਨੇ, ਖਫਨੀ ਤੇ ਡੰਡਾ ਕੋਲ ਹੈ। ਕਠਨ ਸਾਧਨਾ ਨਾਲ ਈਸ਼ਵਰ ਪ੍ਰਾਪਤੀ ਕਰਨ ਦਾ ਯਤਨ ਕਰ ਰਹੇ ਹਾਂ, ਪਰ ਤੁਸਾਂ ਨਿਰਾਲਾ ਹੀ ਭੇਸ ਬਣਾਇਆ ਹੈ। ਨਾ ਮੁਸਲਮਾਨ ਲੱਗਦੇ ਹੋ, ਨਾ ਹਿੰਦੂ। ਹੱਡੀਆਂ ਦੀ ਮਾਲਾ ਗਲ ਕਿਉਂ ਪਾਈ ਹੈ? ਇਸ ਭੇਸ ਦਾ ਤਿਆਗ ਕਰੋ, ਜੋਗੀ ਹੋਵੋ, ਤੁਸਾਂ ਦੀ ਕਲਿਆਣ ਹੋਵੇ। ਮਿਹਰਾਂ ਦੇ ਦਾਤੇ ਖੁਦ ਪਰਮੇਸ਼ਰ ਹੱਸ ਕੇ ਬੋਲੇ, ਓ ਭੁਲੱਕੜ ਲੋਕੋ, ਤੁਹਾਡਾ ਜਿਹੜਾ ਭੇਸ ਹੈ, ਰੰਗ ਬਰੰਗੀਆਂ ਟਾਕੀਆਂ ਦੀ ਖਫਨੀ ਸਵਾ ਕੇ ਗਲ ਪਾ ਲਈ, ਹੱਥ ਵਿੱਚ ਡੰਡਾ ਫੜ ਲਿਆ ਤੇ ਸਰੀਰ ਅਦਾਲੇ ਸਵਾਹ ਮਲ ਬੈਠੇ। ਕੰਨ ਪੜਵਾ ਕੇ ਮੁੰਦਰਾਂ ਪਾ ਲਈਆਂ, ਸਿਰ ਮੂੰਹ ਮੁਨਾ ਕੇ ਘਰ ਛੱਡਿਆ ਤੇ ਪਹਾੜਾਂ ਦੀਆਂ ਚੋਟੀਆਂ ਉੱਤੇ ਵਿਹਲੇ ਬੈਠੇ ਸਿੰਗੀ ਵਜਾਉਂਦੇ ਫਿਰੇ। ਇਸ ਨਾਲ ਮਨ ਸ਼ਾਂਤ ਨਹੀਂ ਹੁੰਦਾ। ਪੇਟ ਦੇ ਬਦਲੇ ਮੰਗਦੇ ਫਿਰਦੇ ਜੇ। ਸੱਚ ਮੁੱਚ ਜੋਗ ਦੀ ਪ੍ਰਾਪਤੀ ਕਰਨੀ ਹੋਵੇ ਤਾਂ ਇਹ ਸਾਰੇ ਵਾਧੂ ਟੰਟੇ ਛੱਡ ਦਿਓ। ਘਰ ਬੈਠ ਕੇ ਸੰਜਮ ਦਾ ਜੀਵਨ ਬਤੀਤ ਕਰਦੇ ਹੋਵੋ। ਪਰਮਾਤਮਾ ਦਾ ਨਾਮ ਸਿਮਰਨ ਕਰੋ। ਮਰਦ ਉਹ ਹੈ ਜੋ ਮਾਇਆ ਵਿੱਚ ਰਹਿੰਦਾ ਹੋਇਆ ਮਾਇਆ ਤੋਂ ਨਿਰਲੇਪ ਰਹੇ। ਤੁਸੀਂ ਤਾਂ ਡਰਾਕਲ ਬੁਜ਼ਦਿਲ ਜੇ, ਕਰਤਾਰ ਦੀ ਰਚੀ ਮਾਇਆ ਦਾ ਮੁਕਾਬਲਾ ਨਹੀਂ ਕਰਦੇ। ਡਰਦੇ ਮਾਰੇ ਲੁਕਦੇ ਫਿਰਦੇ ਜੇ।
ਕੋਈ ਬਹੁਤੀਆਂ ਗੱਲਾਂ ਨਾਲ ਜੋਗ ਨਹੀਂ ਕਮਾ ਸਕਦਾ। ਸਗੋਂ ਜੋਗ ਦਾ ਤਾਂ ਇਹ ਪ੍ਰਧਾਨ ਲੱਛਣ ਹੈ ਕਿ ਦੋ ਨੇਤਰਾਂ ਦੀ ਨਿਗਾਹ ਇੱਕ ਕਰਕੇ ਜਗਤ ਦੇ ਰਾਹ ਵਿੱਚ ਕਰਤਾਰ ਦੀ ਵਾਪਰੀ ਮਾਇਆ ਦੇ ਅੱਡਰੇਪਣ ਜੋਗ ਦਾ ਭੇਤ ਮਿਟਾ ਦੇਵੇ। ਸੋਨੇ ਤੇ ਮਿੱਟੀ, ਊਚ ਤੇ ਨੀਚ, ਪਸ਼ੂ ਤੇ ਮਨੁੱਖ, ਬਨਸਪਤੀ, ਕੀੜੇ ਮਕੌੜੇ ਆਦਿਕ ਨੂੰ ਇੱਕ ਸਮਾਨ ਉਸ ਈਸ਼ਵਰ ਦਾ ਰੂਪ ਸਮਝੋ। ਚਿੱਤ ਨੂੰ ਵਿਖਾਵੇ ਵਿੱਚ ਨਾ ਡੋਬੋ। ਅਸਲੀ ਜੋਗੀ ਉਹ ਹੀ ਹੋ ਸਕਦਾ ਹੈ। ਭੋਲੇ ਜੋਗੀਓ, ਬਾਹਰ ਨਸੇ ਫਿਰਨ, ਮੜੀਆਂ ਵਿੱਚ ਬੈਠ ਕੇ ਸਮਾਧੀਆਂ ਲਾਉਣ, ਦੇਸਾਂ ਪਰਦੇਸਾਂ ਵਿੱਚ ਫਿਰਨ ਅਤੇ ਤੀਰਥਾਂ ਉੱਤੇ ਜਾ ਕੇ ਨਹਾਉਣ ਨਾਲ ਜੋਗ ਨਹੀਂ ਕਮਾਇਆ ਜਾਂਦਾ, ਕਿਉਂਕਿ ਦਿਲ ਦੀ ਭਟਕਣਾ ਨਹੀਂ ਮਿਟਦੀ, ਮਨ ਪਰਮਾਤਮਾ ਦੇ ਚਰਨਾਂ ਨਾਲ ਨਹੀਂ ਜੁੜਦਾ। ਦੁਨੀਆ ਵਿੱਚ ਰਹਿ ਕੇ ਪਰਮਾਤਮਾ ਦੇ ਨਾਮ ਦਾ ਸਿਮਰਨ ਕਰੋ। ਦੇਖੋ, ਭਗਤੀ ਮਾਰਗ ਦਾ ਸਹੀ ਰਾਹ ਹੈ। ਅਕਾਲ ਪੁਰਖ ਦੀ ਮਿਹਰ ਹੋਵੇ, ਸੱਚਾ ਸਤਿਗੁਰ ਮਿਲੇ, ਉਹ ਗਿਆਨ ਦੇ ਭੰਡਾਰੇ ਬਖਸ਼ੇ, ਜਿਸ ਨਾਲ ਸਾਰੇ ਸੰਸ਼ੇ ਜਾਂਦੇ ਰਹਿਣ ਤੇ ਮਨ ਦੀ ਭਟਕਣਾ ਮੁੱਕ ਜਾਵੇ। ਮਨ ਨੂੰ ਸੰਜਮ ਵਿੱਚ ਰੱਖਣ ਵਾਸਤੇ ਰੋਕੀਏ। ਜਦੋਂ ਮਨ ਰੁਕ ਜਾਂਦਾ ਹੈ ਤਾਂ ਆਤਮਿਕ ਆਨੰਦ ਲਗਾਤਾਰ ਦਸਵੇਂ ਦਵਾਰ ਚੋਂਦਾ ਰਹਿੰਦਾ ਹੈ। ਸ਼ਾਂਤੀ ਹੀ ਸ਼ਾਂਤੀ ਹੁੰਦੀ ਹੈ। ਫਿਰ ਸਮਝ ਲੈ ਘਰ ਗ੍ਰਹਿਸਤ ਦੇ ਨੇੜੇ ਰਹਿੰਦਿਆਂ ਵੀ ਸੱਤ ਵਿੱਚ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ। ਇਸ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਐਸੇ ਤਿਆਗੀ ਹੋਈਏ ਕਿ ਜਿਉਂਦੇ ਹੋਏ ਵੀ ਮਰਿਆਂ ਵਾਂਗ ਕਿਸੇ ਦੁਨਿਆਵੀ ਵਸਤੂ ਨਾਲ ਹਿੱਤ ਨਾ ਕਰੀਏ, ਤਾਂ ਜੋਗ ਕਮਾਇਆ ਜਾਂਦਾ ਹੈ। ਫਿਰ ਸਮਝ ਸਿੰਗੀ ਦੀ ਲੋੜ ਨਹੀਂ, ਆਪੇ ਹੀ ਆਨੰਦ ਦੀ ਧੁਨੀ ਵੱਜਦੀ ਰਹੇਗੀ। ਚਿੱਤ ਪਰਮਾਤਮਾ ਨਾਲ ਜੁੜਿਆ ਰਹੇਗਾ ਤੇ ਬਿਰਤੀ ਉਸ ਮੱਧ ਹਾਲਤ ਵਿੱਚ ਪਹੁੰਚ ਜਾਵੇਗੀ, ਜਿਸ ਨਾਲ ਸਾਰੇ ਡਰ ਦੂਰ ਹੋ ਜਾਣਗੇ।
ਸੋ ਜੋਗੀਓ, ਇਹ ਹੈ ਸੱਚੇ ਜੋਗ ਦਾ ਮਾਰਗ। ਐਵੇਂ ਭੁਲੇਖਿਆਂ ਵਿੱਚ ਰਹਿ ਕੇ ਜੀਵਨ ਬਰਬਾਦ ਨਾ ਕਰੋ। ਵਿਹਲੇ ਰਹਿਣ ਨਾਲ ਦੁਨੀਆ ਉੱਤੇ ਭਾਰ ਜੇ। ਆਪਣੇ ਜੀਵਨ ਬਾਰੇ ਸੋਚੋ। ਗੁਰੂ ਜੀ ਕੋਲੋਂ ਇਹ ਉੱਤਰ ਸੁਣ ਕੇ ਮਛੰਦਰ ਨਾਥ ਤੇ ਮੰਗਲ ਦਾਸ ਨਿਤਰੜ ਹੋ ਗਏ। ਦੋਵੇਂ ਗੁਰੂ ਜੀ ਦੇ ਚਰਨੀਂ ਲੱਗੇ। ਉਹਨਾਂ ਦੀ ਚਰਨੀਂ ਲੱਗਣ ਦੀ ਢਿੱਲ ਹੀ ਸੀ, ਬਾਕੀ ਦੇ ਜੋਗੀਆਂ ਨੇ ਵੀ ਉਹ ਗੁਰੂ ਜੀ ਨੂੰ ਮੱਥਾ ਟੇਕਿਆ। ਅੱਗੇ ਤੋਂ ਸਤ ਮਾਰਗ ਤੇ ਚੱਲਣ ਦਾ ਪ੍ਰਣ ਕੀਤਾ। ਉਸ ਦਿਨ ਤੋਂ ਗੋਰਖ ਮੱਤੇ ਸਥਾਨ ਦਾ ਨਾਮ ਨਾਨਕ ਮੱਤਾ ਰੱਖਿਆ ਗਿਆ, ਜੋ ਇੱਕ ਗੁਰਦੁਆਰੇ ਦੇ ਰੂਪ ਵਿੱਚ ਅਜੇ ਅਟੱਲ ਹੈ, ਜਿਸ ਦੀ ਮਹਿਮਾ ਵਧਦੀ ਜਾਂਦੀ ਹੈ। ਗੋਰਖ ਮੱਤੇ ਵਿੱਚ ਕਈ ਐਸੇ ਜੋਗੀ ਵੀ ਹਨ, ਜਿਨ੍ਹਾਂ ਨੇ ਕਠਨ ਘਾਲਣਾ ਘਾਲ ਕੇ ਕੁਝ ਸਿੱਧੀਆਂ, ਰੱਬੀ ਸ਼ਕਤੀਆਂ ਹਾਸਲ ਕੀਤੀਆਂ ਹੋਈਆਂ ਸਨ। ਉਹਨਾਂ ਨੇ ਕਈ ਕੌਤਕ ਕਰਕੇ ਦਿਖਾਏ। ਕੋਈ ਅਸਮਾਨ ਵੱਲ ਉੱਡਿਆ, ਕੋਈ ਪਾਣੀ ਸੁਕਾ ਦਿੱਤਾ, ਕਿਸੇ ਪਾਣੀ ਨੂੰ ਦੁੱਧ ਦਰਸਾਇਆ ਆਦਿਕ। ਗੁਰੂ ਨਾਨਕ ਜੀ ਜਿਨ੍ਹਾਂ ਕੋਲ ਨੌ ਨਿਧੀਆਂ ਤੇ 12 ਸਿੱਧੀਆਂ ਸਨ, ਉਹ ਜੋ ਚਾਹੇ ਕਰ ਸਕਦੇ ਸਨ, ਪਰ ਵਾਹਿਗੁਰੂ ਦੀਆਂ ਬਖਸ਼ੀਆਂ ਦਾਤਾਂ ਦਾ ਦਿਖਾਵਾ ਨਹੀਂ ਕਰਨਾ ਚਾਹੁੰਦੇ ਸਨ। ਫੇਰ ਵੀ ਜੋਗੀਆਂ ਦਾ ਹੰਕਾਰ ਤੋੜਨ ਵਾਸਤੇ ਉਹਨਾਂ ਨੂੰ ਕੁਝ ਕੁ ਕੌਤਕ ਦਿਖਾਏ। ਜੋਗੀਆਂ ਦੀਆਂ ਗਲਾਂ ਵਾਲੀਆਂ ਧੂਣੀਆਂ ਵੀ ਠੰਡੀਆਂ ਕਰ ਦਿੱਤੀਆਂ। ਇੱਕ ਹੰਕਾਰੀ ਜੋਗੀ ਦੀਆਂ ਮੁੰਦਰਾਂ, ਚੀਪੀ ਤੇ ਖੜਾਵਾਂ ਕਿਧਰੇ ਉਡਾ ਦਿੱਤੀਆਂ। ਜਿਨ੍ਹਾਂ ਨੂੰ ਟੋਲਦਾ ਮਰ ਗਿਆ। ਉਹ ਸਰੀਰ ਤੇ ਮਨ ਦੀਆਂ ਅੱਖਾਂ ਨਾਲ ਉਸ ਨੂੰ ਕਿਤੇ ਨਾ ਦਿਸੀਆਂ। ਜਿਸ ਪਹਾੜ ਉੱਤੇ ਗੋਰਖ ਮੱਤਾ, ਨਾਨਕ ਮੱਤਾ ਹੈ, ਉਸ ਉੱਤੇ ਰੇਠੜੇ, ਜਿਸ ਨਾਲ ਗਰਮ ਕੱਪੜੇ ਧੋਤੇ ਜਾਂਦੇ ਨੇ, ਦੇ ਰੁੱਖ ਬਹੁਤ ਹਨ। ਰੀਠਾ ਬਹੁਤ ਕੌੜਾ ਹੁੰਦਾ ਹੈ। ਜੋ ਇਹ ਖਾਧਾ ਜਾਵੇ ਤਾਂ ਦਸਤ ਲਾ ਦਿੰਦਾ ਹੈ। ਇੱਕ ਵੱਡੇ ਰੁੱਖ ਦੇ ਹੇਠ ਜੋਗੀ ਤੇ ਗੁਰੂ ਜੀ ਬੈਠੇ ਸਨ। ਜੋਗੀਆਂ ਨੇ ਗੁਰੂ ਜੀ ਨੂੰ ਪਰਖਣ ਵਾਸਤੇ ਆਖਿਆ, "ਜੇ ਪਰਮਾਤਮਾ ਕੋਲੋਂ ਲੈ ਬੈਠੇ ਹੋ ਤੇ ਇਹ ਰੁੱਖ ਹੇਠ ਬੈਠਿਆਂ ਹੀ ਅਸਾਂ ਨੂੰ ਕੁਝ ਖਵਾਵੋ।" ਗੁਰੂ ਜੀ ਨੇ ਉਸੇ ਵੇਲੇ ਸਤ ਕਰਤਾਰ ਸਤ ਕਰਤਾਰ ਆਖ ਕੇ ਮਰਦਾਨੇ ਨੂੰ ਰੀਠੇ ਉੱਤੇ ਚੜ੍ਹਾ ਕੇ ਆਖਿਆ, ਮਰਦਾਨਿਆ, ਸਤ ਕਰਤਾਰ ਆਖ ਕੇ ਇਸ ਰੁੱਖ ਉੱਤੇ ਚੜ੍ਹ ਜਾ। ਜਿੱਧਰ ਮੈਂ ਬੈਠਾ ਹਾਂ, ਇੱਧਰ ਦੇ ਟਾਹਣ ਨੂੰ ਲੂਣ, ਇਸ ਰੀਠੇ ਇਹਨਾਂ ਜੋਗੀਆਂ ਨੂੰ ਖਵਾਈਏ। ਮਾਲਕ ਦਾ ਹੁਕਮ ਮੰਨ ਕੇ ਮਰਦਾਨਾ ਝੱਟ ਪੱਟ ਰੁੱਖ ਉੱਤੇ ਚੜ੍ਹ ਗਿਆ। ਉੱਪਰ ਜਾ ਕੇ ਉਸ ਨੇ ਜ਼ੋਰ ਨਾਲ ਲੂਣਾ ਮਾਰਿਆ। ਬਹੁਤ ਸਾਰੇ ਰੀਠੇ ਹੇਠਾਂ ਡਿੱਗ ਪਏ। ਗੁਰੂ ਜੀ ਨੇ ਜੋਗੀਆਂ ਨੂੰ ਆਖਿਆ, ਲਓ ਮਿੱਤਰੋ, ਇਹ ਛਕੋ, ਦੇਖੋ ਕਿੰਨੇ ਸਵਾਦੀ ਹਨ। ਗੁਰੂ ਦਾ ਬਚਨ ਸੁਣ ਕੇ ਸਾਰੇ ਜੋਗੀ ਹੱਸ ਪਏ। ਕਹਿਣ ਲੱਗੇ, ਕੌੜਾ ਫਲ ਖਾ ਕੇ ਮਰ ਜਾਈਏ? ਗੁਰੂ ਜੀ ਨੇ ਕਿਹਾ, ਖਾ ਕੇ ਤਾਂ ਦੇਖੋ ਸੱਚੇ ਜੋਗੀਓ, ਤਾਂ ਕੱਚੇ ਖਾ ਜਾਂਦੇ ਜੇ ਨੇ, ਇਹ ਰੀਠਾ ਮਿੱਠਾ ਹੈ। ਇੱਕ ਜੋਗੀ ਨੇ ਦੇਖਣ ਦੇ ਮਾਰੇ ਇੱਕ ਰੀਠਾ ਚੁੱਕਿਆ ਤੇ ਮੂੰਹ ਵਿੱਚ ਪਾਇਆ। ਉਸ ਨੂੰ ਐਸਾ ਸਵਾਦ ਲੱਗਾ, ਉਹ ਛੇਤੀ ਛੇਤੀ ਧਰਤੀ ਉੱਤੋਂ ਰੀਠੇ ਚੁੱਕ ਕੇ ਖਾਣ ਲੱਗ ਪਿਆ। ਬਹੁਤ ਮਿੱਠੇ, ਬਹੁਤ ਸਵਾਦ, ਅੰਮ੍ਰਿਤ ਦੇ ਘੁੱਟ ਆਉਂਦੇ ਨੇ, ਆਖ ਕੇ ਇਹ ਖਾਈ ਗਿਆ। ਵੇਖੋ ਵੇਖ ਬਾਕੀ ਦੇ ਵੀ ਖਾਣ ਲੱਗ ਪਏ। ਉਹਨਾਂ ਨੇ ਪੇਟ ਭਰ ਕੇ ਖਾਧੇ, ਬੜੇ ਆਨੰਦ ਹੋਏ। ਮਰਦਾਨਾ ਉੱਪਰ ਹੀ ਖਾਈ ਗਿਆ। ਜਦੋਂ ਜੋਗੀ ਰੱਜ ਗਏ ਤੇ ਇੱਕ ਜੋਗੀ ਨੇ ਦੂਸਰੇ ਪਾਸਿਓਂ ਰੀਠਾ ਤੋੜ ਕੇ ਮੂੰਹ 'ਚ ਪਾਇਆ ਤਾਂ ਉਹ ਕੌੜਾ ਸੀ। ਗੁਰੂ ਜੀ ਦੀ ਇਹ ਬਰਕਤ ਦੇਖ ਕੇ ਸਾਰੇ ਜੋਗੀ ਗੁਰੂ ਜੀ ਨੂੰ ਗੁਰੂ ਮੰਨ ਬੈਠੇ। ਅਜੇ ਉਸ ਰੀਠੇ ਦੇ ਅੱਧੇ ਹਿੱਸੇ ਦੇ ਰੀਠੇ ਮਿੱਠੇ ਹਨ ਤੇ ਅੱਧੇ ਦੇ ਕੌੜੇ ਹਨ। ਹੁਣ ਉੱਥੇ ਗੁਰਦੁਆਰਾ ਹੈ। ਬਨਾਰਸ ਦੇ ਪੰਡਤ ਚਤਰਦਾਸ ਨਾਲ ਗਿਆਨ ਚਰਚਾ। ਮਾਇਆਵਾਦ ਦੀ ਭੱਠੀ ਵਿੱਚ ਸੜ ਰਹੇ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਗੁਰੂ ਜੀ ਅੱਗੇ ਹੀ ਅੱਗੇ ਆ ਗਏ। ਮਾਂ ਬਾਪ, ਭੈਣ ਨਾਨਕੀ, ਜੈ ਰਾਮ ਜੀ, ਸੁਲੱਖਣੀ ਤੇ ਦੋਵੇਂ ਸਾਹਿਬਜ਼ਾਦੇ ਕਦੀ ਕਦਾਈ ਚੇਤੇ ਆਉਂਦੇ ਸਨ, ਪਰ ਉਹਨਾਂ ਨਾਲੋਂ ਬਹੁਤਾ ਹਿੱਤ ਦੁਖੀਆਂ ਨਾਲ ਸੀ। ਦੁਖੀਆਂ ਦਾ ਹੋਣਾ ਉਹਨਾਂ ਨੂੰ ਪਿੱਛੇ ਨਹੀਂ ਸੀ ਵੜਨ ਦਿੰਦਾ, ਅੱਗੇ ਹੀ ਅੱਗੇ ਖਿੱਚੀ ਜਾਂਦਾ ਸੀ। ਭੀਲੀ ਭੀਤ ਦੇ ਕਸਬੇ ਨੂੰ ਛੱਡ ਕੇ ਆਬਾਦੀਆਂ, ਜੰਗਲਾਂ, ਖੇਤਾਂ ਤੇ ਦਰਿਆਵਾਂ ਵਿੱਚ ਦੀ ਲੰਘਦੇ ਹੋਏ ਗੁਰੂ ਜੀ ਬਨਾਰਸ ਪਹੁੰਚ ਗਏ। ਬਨਾਰਸ ਵੈਦਿਕ ਸਮੇਂ ਹਿੰਦੂ ਸਭਿਅਤਾ ਦੇ ਸੰਸਕ੍ਰਿਤ ਵਿੱਦਿਆ ਦੇ ਕੇਂਦਰ ਹੈ। ਇੱਥੇ ਵੱਡੇ ਵੱਡੇ ਵਿਦਵਾਨ ਰਹਿੰਦੇ ਸਨ। ਪੰਡਤਾਂ ਵਿੱਚ ਐਸੇ ਹੀ ਸਨ ਜੋ ਚੌਂ ਵੇਦਾਂ ਦਾ, ਉਪਨਿਸ਼ਦਾਂ ਤੇ ਬ੍ਰਾਹਮਣ ਗ੍ਰੰਥਾਂ ਦੇ ਕਠਨ ਪਾਠਾਂ ਨੂੰ ਜ਼ਬਾਨੀ ਯਾਦ ਕਰ ਚੁੱਕੇ ਸਨ। ਗੱਲਬਾਤ ਵਿੱਚ ਕਿਸੇ ਨੂੰ ਵਾਰੇ ਨਹੀਂ ਸੀ ਆਉਣ ਦਿੰਦੇ। ਬਨਾਰਸ ਪਹੁੰਚ ਕੇ ਗੁਰੂ ਜੀ ਗੰਗਾ ਦੇ ਕਿਨਾਰੇ ਜਾ ਪਹੁੰਚੇ। ਉਸ ਪਾਸੇ ਮੰਦਰ ਬਹੁਤ ਸਨ। ਯਾਤਰੂ ਤੇ ਸ਼ਹਿਰ ਵਾਲੇ ਸਵੇਰੇ ਉਸ ਥਾਂ ਤੇ ਇਸ਼ਨਾਨ ਕਰਨ ਜਾਂਦੇ ਸਨ। ਇੱਕ ਥੜ੍ਹੇ ਉੱਤੇ ਆਸਣ ਅਜ਼ਮਾ ਕੇ ਗੁਰੂ ਜੀ ਬੈਠ ਗਏ। ਸੂਰਜ ਚੜ੍ਹਨ ਤੋਂ ਪਹਿਲਾਂ ਇਸ਼ਨਾਨ ਵਾਲੇ ਆਉਣੇ ਸ਼ੁਰੂ ਹੋ ਗਏ। ਮਰਦਾਨੇ ਰਬਾਬ ਵਜਾਉਣੀ ਸ਼ੁਰੂ ਕੀਤੀ ਤਾਂ ਗੁਰੂ ਜੀ ਆਸਾ ਦੀ ਵਾਰ ਦੇ ਸ਼ਲੋਕਾਂ ਦਾ ਗਾਇਨ ਕਰੀ ਗਏ। ਯਾਤਰੂਆਂ ਦੇ ਰਾਹ ਦੇ ਦੋਹੀਂ ਪਾਸੀਂ ਦਾਨ ਲੈਣ ਵਾਲੇ ਲੋਕ ਤੜਕੇ ਤੋਂ ਬੈਠ ਜਾਂਦੇ ਸਨ। ਗੁਰੂ ਜੀ ਦਾ ਕੀਰਤਨ ਸੁਣ ਕੇ ਸਾਰੇ ਹੈਰਾਨ ਸਨ। ਦਾਨ ਪਾਤਰ ਅਤੇ ਦਾਨੀ ਦੋਵੇਂ ਹੀ ਹੈਰਾਨ ਸਨ ਕਿ ਕੈਸੇ ਪੁਰਸ਼ ਆਏ ਨੇ, ਜਿਨ੍ਹਾਂ ਦਾ ਹੁਲੀਆ ਤੁਰਕਾਂ ਵਰਗਾ ਹੈ, ਪਰ ਹਿੰਦੂ ਤੀਰਥ ਉੱਤੇ ਆ ਕੇ ਬੈਠੇ ਨੇ। ਚਿਹਰੇ ਦਾ ਪ੍ਰਭਾਵ ਐਸਾ ਸੀ ਕਿ ਕਿਸੇ ਨੂੰ ਗੱਲ ਕਰਨ ਦਾ ਹੌਸਲਾ ਨਹੀਂ ਸੀ ਪੈਂਦਾ। ਕਈ ਤਾਂ ਹੱਡੀਆਂ ਦੀ ਮਾਲਾ ਤੇ ਕਲੰਦਰੀ ਟੋਪੀ ਦੇਖ ਕੇ ਉਂਝ ਹੀ ਡਰ ਜਾਂਦੇ ਸਨ। ਇੱਕ ਪੰਡਤ ਚਤਰਦਾਸ ਸੀ। ਉਹ ਇਸ਼ਨਾਨ ਕਰਕੇ ਮੁੜਿਆ। ਜਦੋਂ ਉਸ ਨੇ ਗੁਰੂ ਜੀ ਵੱਲ ਦੇਖਿਆ, ਕ੍ਰੋਧ ਨਾਲ ਲਾਲ ਪੀਲਾ ਹੋ ਗਿਆ। "ਇਹ ਤੁਰਕ ਹਿੰਦੂ ਅਸਥਾਨ ਤੇ ਕਿਉਂ ਆਇਆ ਹੈ?" ਉਸ ਦਾ ਸਵਾਲ ਸੀ। ਚਤਰਦਾਸ ਦੇ ਨਾਲ ਕੁਝ ਵਿਦਿਆਰਥੀ ਸਨ। ਸਾਰੇ ਅੱਗੇ ਹੋ ਕੇ ਗੁਰੂ ਜੀ ਦੇ ਨੇੜੇ ਆ ਗਏ। ਚਤਰਦਾਸ ਨੇ ਗੁੱਸੇ ਨਾਲ ਪੁੱਛਿਆ, "ਤੁਸੀਂ ਦੋਨੋਂ ਹਿੰਦੂ ਹੋ ਕਿ ਮੁਸਲਮਾਨ? ਤੁਸੀਂ ਦੋਨੋਂ ਹਿੰਦੂ ਹੋ ਕਿ ਮੁਸਲਮਾਨ?" "ਗੁਰੂ ਜੀ, ਅਸੀਂ ਹਿੰਦੂ ਹਾਂ, ਤੀਰਥ ਯਾਤਰਾ ਵਾਸਤੇ ਆਏ ਹਾਂ।" ਚਤਰਦਾਸ: "ਓਏ ਵਾਹ ਓਏ ਹਿੰਦੂ ਮਹਾਰਾਜ, ਇਹ ਭਰਾਵਾ ਕਿਹੜੇ ਦੇਸ਼ ਦਾ ਹੈ? ਹਿੰਦੂ ਦਾ ਹੈ? ਜੇ ਹਿੰਦੂ ਹੈ ਤਾਂ ਤੁਲਸੀ ਦੀ ਮਾਲਾ ਕੋਲ ਕਿਉਂ ਨਹੀਂ? ਸਾਲਗਰਾਮ ਪੱਥਰ ਪੂਜਾ ਵਾਸਤੇ ਨਹੀਂ?
ਹੱਡੀਆਂ ਦੀ ਮਾਲਾ ਗਲ ਪਾਈ ਫਿਰਦਾ ਹੈਂ, ਇਹ ਕੀ ਪਖੰਡ ਹੈ? ਆਪਣੇ ਮਿੱਠੇ ਤੇ ਠੰਡੇ ਸੁਭਾਅ ਅਨੁਸਾਰ ਧੀਰਜ ਨਾਲ ਮੁਸਕਰਾਉਂਦੇ ਹੋਏ ਪੰਡਤ ਚਰਨਦਾਸ ਦੇ ਹੰਕਾਰ ਨਾਲ ਕੌੜੇ ਬਚਨ ਬੋਲੀ ਗਿਆ। ਜਦੋਂ ਉਸਦਾ ਦਿਲ ਗੁਬਾਰ ਕੱਢ ਚੁੱਕਾ ਤਾਂ ਗੁਰੂ ਜੀ ਸਹਿਜ ਸੁਭਾਅ ਬੋਲੇ, ਪੰਡਤ, ਮਾਲੂਮ ਹੈ ਨਾਲ ਬਹੁਤ ਸਾਰੇ ਚੇਲੇ ਨੇ। ਇਹਨਾਂ ਚੇਲਿਆਂ ਨੂੰ ਦੇਖ ਕੇ ਪ੍ਰਗਟ ਹੁੰਦਾ ਹੈ ਕਿ ਤੁਸੀਂ ਵਿਦਵਾਨ ਵੀ ਜੇ, ਪਰ ਕ੍ਰੋਧ ਦੇ ਤੁਸਾਂ ਹਿਰਦੇ ਵਿੱਚੋਂ ਨਹੀਂ ਮਰਿਆ। ਜਿਸ ਦੇ ਹਿਰਦੇ ਵਿੱਚ ਕ੍ਰੋਧ ਨਾ ਮਰੇ, ਉਹਦੇ ਬਾਕੀ ਦੇ ਕਰਮ ਵੀ ਨਿਸ਼ਫਲ ਹੋ ਜਾਂਦੇ ਹਨ। ਸੁਣ ਪੰਡਤ, ਇਹ ਪੰਡਤ, ਸਾਲਗਰਾਮ ਗੋਲ ਪੱਥਰ, ਜਿਸ ਨੂੰ ਸ਼ਿਵਲਿੰਗ ਮੰਨਿਆ ਜਾਂਦਾ ਹੈ, ਦੀ ਪੂਜਾ ਕਰਨ, ਸ਼ਿਵਲਿੰਗ ਮੰਨਿਆ ਜਾਂਦਾ ਹੈ, ਦੀ ਪੂਜਾ ਕਰਨ ਦੀ ਥਾਂ ਪਰਮਾਤਮਾ ਦੀ ਪੂਜਾ ਕਰ। ਚੰਗੀ ਧਰਮ ਕਿਰਤ ਕਮਾਈ ਨੂੰ ਤੁਲਸੀ ਦੀ ਮਾਲਾ ਸਮਝ। ਪਰਮਾਤਮਾ ਦੇ ਸਿਮਰਨ ਦਾ ਬੇੜਾ ਬਣੇ, ਜਿਸ ਰਾਹੀਂ ਭਵ ਸਾਗਰ ਤੋਂ ਪਾਰ ਹੋ ਸਕੇ। ਪਰਮਾਤਮਾ ਅੱਗੇ ਅਰਦਾਸ ਕਰੋ ਕਿ ਉਹ ਦਇਆ ਕਰਨ। ਹੇ ਮੂਰਖ, ਕਲਰ ਨੂੰ ਸਿੰਜ ਕੇ ਜਨਮ ਕਿਉਂ ਗਵਾਉਂਦੇ ਹੋ? ਭਾਵ ਜਿਸ ਭਜਨ ਬੰਦਗੀ ਤੋਂ ਕੁਝ ਨਹੀਂ ਹੋਣਾ, ਉਸ ਨੂੰ ਕਿਉਂ ਕਰਦੇ ਹੋ? ਕੱਚੀ ਕੰਧ ਢੱਠ ਰਹੀ ਹੈ, ਉਸ ਨੂੰ ਗਾਰਾ ਲਾਉਣ ਦਾ ਕੀ ਲਾਭ ਹੈ? ਬ੍ਰਾਹਮਣ, ਕੀ ਕਦੀ ਕਦਾਈ ਖੂਹ ਚੱਲਦਾ ਦੇਖਿਆ ਹੈ? ਖੂਹ ਵਾਂਗ ਤੂੰ ਵੀ ਹਿਰਦੇ ਵਿੱਚੋਂ ਅੰਮ੍ਰਿਤ ਖਿੱਚਣ ਵਾਸਤੇ ਯਤਨ ਕਰ। ਹੱਥ ਤਾਂ ਮਾਲ ਟਿੰਡਾਂ ਹੋਣ ਨੂੰ ਤੇ ਮਨ ਨੂੰ ਬੇਲਾਂ ਦੀ ਥਾਂ ਜੋਇਆ ਜਾਵੇ। ਅੰਮ੍ਰਿਤ ਸਿੰਚ ਕੇ ਕਾਮ ਕ੍ਰੋਧ ਨੂੰ ਮਾਰਨ ਵਾਸਤੇ ਕਿਨਾਰੇ ਭਰੇ ਜਾਣ। ਪਰਮਾਤਮਾ ਮਾਲੀ ਖੁਸ਼ ਹੋ ਜਾਵੇਗਾ। ਫਿਰ ਤੁਸੀਂ ਉਹਦੇ ਰੰਬੇ ਕਾਮ ਕ੍ਰੋਧ ਦੇ ਨਾ ਹੋਣ। ਲੈ ਧਰਤੀ ਵਿੱਚ ਬੁਰਿਆਈਆਂ ਨੂੰ ਗੱਡੋ। ਜਦੋਂ ਬੁਰਿਆਈਆਂ ਗੱਡੀਆਂ ਜਾਣਗੀਆਂ ਤਾਂ ਤੁਸੀਂ ਖੁਸ਼ ਹੋਵੋਗੇ। ਇਹ ਕੀਤੀ ਕਮਾਈ ਬਿਰਥਾ ਨਹੀਂ ਜਾਂਦੀ। ਬਗਲੇ ਤੋਂ ਹੰਸ ਬਣੋ। ਤਾਂ ਜੋ ਦਿਆਲ ਕਿਰਪਾ ਕਰੇ ਤਾਂ ਅਰਦਾਸ ਕਰਦੇ ਹਾਂ, ਦਇਆ ਕਰੋ।
ਉਪਰੋਕਤ ਅਰਥ ਭਾਵ ਸਮਝ ਕੇ ਪੰਡਤ ਚਰਨਦਾਸ ਦੀ ਤਸੱਲੀ ਤਾਂ ਨਾ ਹੋਈ, ਪਰ ਉਸ ਦਾ ਗੁੱਸਾ ਉਤਰ ਗਿਆ। ਗੁਰੂ ਜੀ ਦੇ ਹੋਰ ਨੇੜੇ ਹੋ ਕੇ ਜਾਚਣ ਲੱਗਾ ਕਿ ਇਹ ਸੰਤ ਕਿੰਨੇ ਕੁ ਰੱਬੀ ਬਲ ਨੂੰ ਰੱਖਣ ਵਾਲਾ ਹੈ। ਆਪਣੀ ਵਿੱਦਿਆ ਪੜ੍ਹੀ ਤੇ ਹੰਕਾਰ ਦੇ ਲੋਰ ਵਿੱਚ ਮਸਤ ਹੋ ਕੇ ਉਹ ਕਈ ਤਰ੍ਹਾਂ ਦੇ ਸਵਾਲ ਕਰੀ ਗਿਆ। ਗੁਰੂ ਜੀ ਯੋਗ ਉੱਤਰ ਦਿੰਦੇ ਗਏ। ਹੌਲੀ ਹੌਲੀ ਭੀੜ ਚੋਖੀ ਹੋ ਗਈ। ਅਣਸੱਦਿਆਂ ਹੀ ਦੀਵਾਨ ਲੱਗ ਗਿਆ। ਪੰਡਤ ਆਸ਼ੇ ਨਾਲ ਚਰਚਾ ਕਰਨ ਲੱਗਾ ਕਿ ਉਹ ਗੁਰੂ ਜੀ ਨੂੰ ਪ੍ਰੇਰ ਕੇ ਬਨਾਰਸ ਵਿੱਚ ਰੱਖ ਲਵੇ ਤਾਂ ਵਿੱਦਿਆ ਪੜ੍ਹਨ ਵਾਸਤੇ ਆਖੇ। ਪਰ ਜਿਹੜੇ ਗੁਰੂ ਧੁਰ ਤੋਂ ਸਭ ਵਿੱਦਿਆ ਪੜ੍ਹ ਕੇ ਆਏ ਸਨ, ਉਹ ਭਲਾ ਕਿਵੇਂ ਪੰਡਤ ਦੇ ਜਾਲ ਵਿੱਚ ਫਸਦੇ ਸਨ? ਉਹ ਤਾਂ ਚਤਰਦਾਸ ਜਿਵੇਂ ਸੈਂਕੜੇ ਭੁੱਲਿਆਂ ਨੂੰ ਰਾਹੇ ਪਾਉਣ ਵਾਸਤੇ ਦੇਸ਼ ਦਾ ਚੱਕਰ ਕੱਟ ਰਹੇ ਸਨ। ਉਹਦੇ ਆਸ਼ੇ ਨੂੰ ਜਾਣ ਕੇ ਗੁਰੂ ਜੀ ਨੇ ਬਾਣੀ ਰਾਹੀਂ ਉਸ ਨੂੰ ਸਮਝਾਇਆ। ਤਿਸ ਦਾ ਪਦਾਰਥ ਪਰਮਾਤਮ ਮਨ ਰਾਜਾ ਤੇ ਸਿਆਣਾ ਹੈ। ਤਨ ਰੂਪ ਨਗਰੀ ਕੱਚੀ ਹੈ, ਪਰ ਦੁਸ਼ਟਾਂ ਵਿਸ਼ੇ ਵਿਕਾਰਾਂ ਨਾਲ ਪਿਆਰ ਹੈ। ਆਸਾ ਤੇ ਤ੍ਰਿਸ਼ਨਾ ਮਾਵਾਂ ਹਨ, ਰਾਗ ਦੇ ਦੋਖ ਤੇ ਬਾਪ ਹਨ। ਹੇ ਪੰਡਤ, ਰਤਾ ਵਿਚਾਰ ਕਰ, ਜਦੋਂ ਐਸੇ ਵੈਰੀ ਹਨ, ਐਸੀ ਹਾਲਤ ਹੈ, ਤਾਂ ਤੂੰ ਵੀ ਦੱਸ ਪਰਮਾਤਮਾ ਨੂੰ ਕਿਵੇਂ ਪਾਇਆ ਜਾ ਸਕਦਾ ਹੈ? ਦਰਖਤਾਂ ਵਿੱਚ ਅੱਗ ਛਿਪੀ ਹੁੰਦੀ ਹੈ, ਫੇਰ ਵੀ ਉਹ ਹਰੀ ਭਰੀ ਰਹਿੰਦੀ ਹੈ। ਐਸਾ ਗਿਆਨ ਸਮਝ ਪੰਡਤ, ਅਜੇ ਤੱਕ ਸਮਝ ਨਹੀਂ ਲੱਗੀ। ਚੰਦ ਸੂਰਜ ਘਰ ਵਿੱਚ ਹੀ ਹਨ, ਬਾਹਰ ਰੋਸ਼ਨੀ ਲੱਭਣ ਜਾਂਦੇ ਜੇ। ਦੋ ਅੱਖਰ ਮਾਇਆ ਦੇ ਹਨ, ਦੋ ਰਾਮ ਦੇ। ਇਸ ਵਾਸਤੇ ਰਾਮ ਸਿਮਰ ਚੰਗਾ ਹੈ। ਚਤਰਦਾਸ ਨੂੰ ਸਿੱਖਿਆ ਦਿੰਦਿਆਂ ਹੋਇਆਂ ਹੀ ਗੁਰੂ ਜੀ ਨੇ ਰਾਗ ਰਾਮਕਲੀ ਵਿੱਚ ਦੱਖਣੀ ਓੰਕਾਰ ਨਾਮ ਦੀ ਸਾਰੀ ਬਾਣੀ ਉਚਾਰੀ, ਜਿਸ ਬਾਣੀ ਨੂੰ ਸੁਣ ਕੇ ਚਤਰਦਾਸ ਦੇ ਕਪਾਟ ਖੁੱਲ੍ਹ ਗਏ। ਉਹ ਆਨੰਦ ਚਿੱਤ ਹੋ ਕੇ ਗੁਰੂ ਜੀ ਦੇ ਚਰਨੀਂ ਲੱਗ ਗਿਆ। ਉਸ ਨੇ ਕਈ ਦਿਹਾੜੇ ਗੁਰੂ ਜੀ ਨੂੰ ਕੋਲ ਰੱਖਿਆ ਤੇ ਸੇਵਾ ਕੀਤੀ। ਗੁਰੂ ਜੀ ਨੇ ਉਸ ਨੂੰ ਨਿਰੰਕਾਰੀ ਮਿਸ਼ਨ ਦਾ ਪ੍ਰਚਾਰ ਕਰਨ ਵਾਸਤੇ ਆਖਿਆ। ਚਤਰਦਾਸ ਤੋਂ ਬਿਨਾਂ ਹੋਰ ਵੀ ਕਈਆਂ ਪੰਡਤਾਂ ਨੇ ਸਾਰੇ ਧਰਮ ਦੇ ਮੁੱਢਲੇ ਅਸੂਲ ਸੁਣਾਏ, ਨਾਲ ਹੀ ਮਨੁੱਖਾਂ ਦੀ ਸੇਵਾ, ਅਕਾਲ ਪੁਰਖ ਦਾ ਸਿਮਰਨ ਕਰਨ ਦੀ ਜਾਚ ਦੱਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।